ਮੰਮੀ ਰੋਂਗੇ ਰੋਂਗੇ, ਉਹਨੂੰ ਕਿਵੇਂ ਦਿਲਾਸਾ ਦਊਂਗੇ? ਪਲੀਜ਼ ਚੁੱਪ ਰਹੋ।
ਜੇ ਮੈਨੂੰ ਕੁਝ ਵੀ ਹੋ ਗਿਆ ਜਾਂ ਮੈਂ ਸੁਸਾਈਡ ਕਰ ਲਈ, ਇਹਦਾ ਜ਼ਿੰਮੇਵਾਰ ਵਿਚੋਲਣ ਭੂਆ ਅਮਰਜੀਤ ਹੋਊਗੀ ਤੇ ਮੁੰਡਾ ਹੋਊਗਾ ਰਣਦੀਪ ਕੰਡਾ, ਉਹਦੇ ਫਾਦਰ ਸਾਹਿਬ ਹੋਣਗੇ, ਉਹਦੀ ਸਾਰੀ ਫੈਮਿਲੀ ਹੋਊਗੀ ਜੇ ਅਗਰ ਮੈਨੂੰ ਕੁਝ ਵੀ ਹੁੰਦਾ।
ਕੀ ਦਿਲਾਸਾ ਦੇਵਾਂ ਮੈਂ ਉਹਨੂੰ, ਕੀ ਦਿਲਾਸਾ ਦੇਵਾਂ?
ਮੰਮੀ, ਆਪ ਤਾਂ ਸਟਰੋਂਗ ਹੋ ਜਾਓ ਮਾੜਾ ਜਿਹਾ ਯਾਰ, ਉਹਨੂੰ ਕਿਵੇਂ ਦਿਲਾਸਾ ਦੋਗੇ ਭਰਾਵਾ?
ਉਹਨਾਂ ਨੇ ਕੋਈ ਟਾਈਮ ਨਹੀਂ ਪਾਇਆ, ਕਹਿੰਦੇ ਅਸੀਂ ਬੁੱਧਵਾਰ ਨੂੰ ਵਿਆਹ ਲੈਣਾ। ਅੱਜ ਉਹਨਾਂ ਦੀ 10 ਵਜੇ ਬਰਾਤ ਆਉਣੀ ਸੀ। ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ, ਸਾਰੀਆਂ ਸਾਡੀਆਂ ਤਿਆਰੀਆਂ ਹੋ ਗਈਆਂ, ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ। ਅੱਕ ਕੇ 4 ਵਜੇ ਮੇਰੀ ਫੈਮਿਲੀ ਨੇ ਕਾਲ ਕੀਤੀ ਵਿਚੋਲਨ ਨੂੰ ਵੀ ਹਾਂ ਵੀ ਬਰਾਤ ਨਹੀਂ ਆਈ। ਉਹ ਕਹਿੰਦੇ ਵੀ ਤੁਸੀਂ ਇੱਧਰ ਆਓ, ਵੀ ਮੁੰਡੇ ਵਾਲੇ ਇੱਧਰ ਆ ਕੇ ਬੈਠੇ ਹੋਏ ਆ, ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਆ। ਮੇਰੀ ਫੈਮਿਲੀ ਮੈਨੂੰ ਉੱਧਰ ਲੈ ਗਈ। ਉੱਧਰ ਜਾ ਕੇ ਉਹ ਕਹਿੰਦੇ ਵੀ ਅਸੀਂ ਲਾਵਾਂ ਨਹੀਂ ਕਰਨੀਆਂ। ਮੇਰੀ ਫੈਮਿਲੀ ਨੇ ਪੁੱਛਿਆ ਵੀ ਤੁਸੀਂ ਲਾਵਾਂ ਕਿਉਂ ਨਹੀਂ ਕਰਨੀਆਂ? ਕਹਿੰਦੇ ਵੀ ਅਸੀਂ ਸਾਰੀ ਗੱਲ ਵਿਚੋਲਨ ਨੂੰ ਦੱਸੀ ਹੋਈ ਆ, ਤੁਹਾਨੂੰ ਵਿਚੋਲਨ ਨੇ ਨਹੀਂ ਦੱਸਿਆ? ਮੇਰੀ ਫੈਮਿਲੀ ਕਹਿੰਦੀ ਕਿ ਵੀ ਵਿਚੋਲਨ ਨੇ ਸਾਨੂੰ ਕੁਛ ਨਹੀਂ ਦੱਸਿਆ। ਵੀ ਉਹ ਕਹਿੰਦੇ ਵੀ ਗੱਲ ਇਹ ਆ ਵੀ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਆ। ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ? ਇਹ ਕਹਿੰਦੇ ਵੀ ਅਸੀਂ ਵਿਚੋਲਨ ਨੂੰ ਸਾਰੀ ਗੱਲ ਦੱਸੀ ਹੋਈ ਸੀਗੀ। ਵਿਚੋਲਨ ਨੂੰ ਅਸੀਂ ਪੁੱਛਿਆ ਵੀ ਤੂੰ ਸਾਨੂੰ ਕੋਈ ਗੱਲ ਕਿਉਂ ਨਹੀਂ ਦੱਸੀ? ਉਹ ਕਹਿੰਦੇ ਵੀ ਮੇਰੇ ਮਾਈਂਡ ਚੋਂ ਸਕਿਪ ਹੋ ਗਈ। ਅਸੀਂ ਕਿਹਾ ਵੀ ਮੇਰੀ ਫੈਮਿਲੀ ਕਹਿੰਦੀ ਵੀ ਸਾਡੀ ਕੁੜੀ ਨਾਲ ਤਾਂ ਧੋਖਾ ਹੋ ਗਿਆ। ਹੁਣ ਬਸ ਇਹ ਵਾਲੀ ਗੱਲ ਆ ਵੀ ਹੁਣ।
ਇੱਕ ਕੁੜੀ ਦੇ ਸੁਪਨੇ ਹੁੰਦੇ ਆ ਵਿਆਹ ਤੇ, ਬਈ ਮੇਰੇ ਸੁਪਨੇ ਅੱਜ ਮੈਂ ਚਾਈ ਚਾਈ ਜਾਊਂਗੀ, ਮਾਪਿਆਂ ਦੇ ਘਰੋਂ ਵਿਦਾ ਹੋਊਂਗੀ। ਅੱਜ ਜਿਹੜੀਆਂ ਖੁਸ਼ੀਆਂ ਇੱਕਦਮ ਚੂਰ ਹੋ ਗਈਆਂ ਬੇਟਾ। ਸਰਕਾਰਾਂ ਕਹਿੰਦੀਆਂ ਧੀਆਂ ਬਚਾਓ, ਧੀਆਂ ਦਾ ਰਾਖੀ ਕਰੋ, ਅੱਜ ਲੱਗਦਾ ਨਹੀਂ ਕਿ ਧੀ ਤੇ ਭਾਰੀ ਪੈ ਗਈ ਹੈ ਜੀ?
ਹਾਂਜੀ, ਬਿਲਕੁਲ ਪੈ ਗਈ। ਬਸ ਮੈਂ ਸਰਕਾਰ ਤੋਂ ਹੀ ਮੰਗ ਕਰਦੀ ਵੀ ਮੈਂ ਉੱਥੇ ਹੀ ਵਸਣਾ। ਬਸ ਮੈਨੂੰ ਇੰਨਾ, ਜੇ ਮੈਨੂੰ ਕੁਝ ਵੀ ਹੋ ਗਿਆ ਜਾਂ ਮੈਂ ਸੁਸਾਈਡ ਕਰ ਲਈ, ਇਹਦਾ ਜ਼ਿੰਮੇਵਾਰ ਵਿਚੋਲਣ ਭੂਆ ਅਮਰਜੀਤ ਹੋਊਗੀ ਤੇ ਮੁੰਡਾ ਹੋਊਗਾ ਰਣਦੀਪ ਕੰਡਾ, ਉਹਦੇ ਫਾਦਰ ਸਾਹਿਬ ਹੋਣਗੇ, ਉਹਦੀ ਸਾਰੀ ਫੈਮਿਲੀ ਹੋਊਗੀ ਜੇ ਅਗਰ ਮੈਨੂੰ ਕੁਝ ਵੀ ਹੁੰਦਾ।
ਨਹੀਂ, ਸਾਨੂੰ ਕੁਛ ਨਹੀਂ ਦੱਸਿਆ ਗਿਆ ਸੀ। ਸਾਨੂੰ ਐਤਵਾਰ ਸ਼ਗਨ ਪਾਇਆ ਸੀ। ਸ਼ਗਨ ਪਾ ਕੇ ਉਸ ਤੋਂ ਬਾਅਦ ਅੱਜ ਦੇ ਦਿਨ ਦਾ ਵਿਆਹ ਰੱਖਿਆ ਗਿਆ ਸੀ। ਅਸੀਂ ਸਵੇਰ 10 ਵਜੇ ਬਰਾਤ ਆਉਣੀ ਸੀ। ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ। ਪੂਰੇ 4 ਵਜੇ ਵਿਚੋਲਨ ਨੂੰ ਕਾਲ ਕੀਤਾ ਵੀ ਤੁਸੀਂ ਆਏ ਨਹੀਂ, ਅਸੀਂ ਤੁਹਾਡੀ ਵੇਟ ਕਰੀ ਜਾਂਦੇ ਹਾਂ। ਕਹਿੰਦੇ ਵੀ ਤੁਸੀਂ ਕੁੜੀ ਨੂੰ ਲੈ ਕੇ ਇੱਕ ਵਾਰੀ ਸਾਡੇ ਘਰੇ ਆਓ, ਅਸੀਂ ਜ਼ਰੂਰੀ ਮੁੰਡੇ ਨੇ ਕੁੜੀ ਨਾਲ ਜ਼ਰੂਰੀ ਗੱਲ ਕਰਨੀ। ਮੈਂ ਕਿਹਾ ਵੀ ਤੁਸੀਂ ਦੱਸੋ ਤਾਂ ਸਹੀ, ਅਸੀਂ ਤੁਹਾਡੀ ਵੇਟ ਕਰੀ ਜਾਂਦੇ ਹਾਂ, ਤੁਸੀਂ ਸਾਨੂੰ ਇਸ ਸਮੇਂ ਤੁਸੀਂ ਆਪਦੇ ਘਰੇ ਬੁਲਾਈ ਜਾਂਦੇ ਹੋ। ਅਸੀਂ ਚਲੇ ਗਏ ਕੁੜੀ ਲੈ ਕੇ। ਅਸੀਂ ਗਏ ਵੀ ਦੱਸੋ ਕੀ ਗੱਲਬਾਤ ਹੋਈ, ਅਸੀਂ ਤੁਹਾਡੀ ਘਰੇ ਵੇਟ ਕਰੀ ਜਾਂਦੇ ਹਾਂ। ਕਹਿੰਦੇ ਵੀ ਅਸੀਂ ਲਾਵਾਂ ਫੇਰੇ ਨਹੀਂ ਕਰਨੇ। ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਲਾਵਾਂ ਫੇਰੇ ਕਿਉਂ ਨਹੀਂ ਕਰਨੇ? ਕਹਿੰਦੇ ਵੀ ਮੁੰਡੇ ਦੀ ਪਹਿਲਾਂ ਪੇਪਰ ਮੈਰਿਜ ਹੋਈ ਸੀ, ਅਸੀਂ ਵਿਚੋਲਨ ਕੋਲ ਸਾਰੀ ਗੱਲ ਕੀਤੀ ਸੀ। ਮੈਂ ਕਿਹਾ ਸਾਨੂੰ ਤਾਂ ਵਿਚੋਲਨ ਨੇ ਕੁਛ ਨਹੀਂ ਦੱਸਿਆ, ਸਾਡੇ ਕੋਲ ਐਡਾ ਵੱਡਾ ਲੁਕੋ ਰੱਖਿਆ। ਮੇਰੀ ਕੁੜੀ ਕੁਵਾਰੀ ਆ, ਮੈਂ ਕਿਸੇ ਵਿਆਹ ਦੇ ਨਾਲ ਥੋੜੀ ਨਾ ਮੈਂ ਲਾ ਦੂੰਗੀ।
ਸਾਡੇ ਨਾਲ ਐਡਾ ਵੱਡਾ ਧੋਖਾ ਕੀਤਾ। ਕਹਿੰਦੇ ਅਸੀਂ ਫੇਰੇ ਨਹੀਂ ਕਰਨੇ, ਸਾਡੇ ਨਾਲ ਏਦਾਂ ਕੁੜੀ ਤੋਰ ਦੋ, ਮਹੀਨੇ ਬਾਅਦ ਸਾਡਾ ਡਿਵੋਰਸ ਉਧਰੋਂ ਹੋਊਗਾ, ਅਸੀਂ ਉਦੋਂ ਲਾਵਾਂ ਫੇਰੇ ਕਰਨੇ। ਮੈਂ ਏਦਾਂ ਕੁੜੀ ਆਪਦੀ ਕਿਵੇਂ ਤੋਰਦਾ? ਮੈਨੂੰ ਇਨਸਾਫ ਚਾਹੀਦਾ, ਮੇਰੀ ਕੁੜੀ ਨੂੰ ਇਨਸਾਫ ਹੀ ਚਾਹੀਦਾ ਬਸ। ਮੇਰੇ ਹੱਥ ਜੋੜ ਕੇ ਬੇਨਤੀ ਆ, ਉਹਨਾਂ ਨੂੰ ਕੜੀ ਤੇ ਕੜੀ ਸਜ਼ਾ ਦਿੱਤੀ ਜਾਵੇ ਤੇ ਮੇਰੀ ਧੀ ਨੂੰ ਇਨਸਾਫ ਮਿਲੇ, ਅਸੀਂ ਕੁੜੀ ਉੱਥੇ ਹੀ ਤੋਰਾਂਗੇ।
ਬੀਬੀ
ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜੇ ਗੱਲ ਕਰੀਏ ਤਾਂ?
ਉਹ ਬਾਘੇ ਪੁਰਾਣੇ ਦਾ ਰਹਿਣ ਵਾਲਾ।
ਬੀਬੀ, ਜਦੋਂ ਰਿਸ਼ਤਾ ਦੇਖਦਾ ਮਾਂ ਪਿਓ, ਪਹਿਲਾਂ ਮੁੰਡੇ ਵਾਲਿਆਂ ਨਾਲ ਗੱਲ ਤਾਂ ਹੋਈ ਹੋਊਗੀ ਨਾ ਸਾਰੀ ਬਹਿ ਕੇ?
ਸਾਡੀ ਕੋਈ ਗੱਲਬਾਤ ਨਹੀਂ ਹੋਈ, ਸਿਰਫ ਸਾਡੀ ਸ਼ਗਨ ਵਾਲੇ ਦਿਨ ਸਵੇਰ ਸਾਨੂੰ ਐਤਵਾਰ ਵਾਲੇ ਦਿਨ ਵਿਚੋਲਨ ਨੇ ਫੋਨ ਕੀਤਾ ਸੀ ਵੀ ਸ਼ਾਮ ਨੂੰ ਉਹਨਾਂ ਨੇ ਆਣਾ ਵਾ, ਅਸੀਂ ਸਿਰਫ ਦੇਖ ਦਿਖਾਈਆ ਹੀ ਕਰਨਾ। ਸਾਡੀ ਮੁੰਡਿਆਂ ਨਾਲ ਕੋਈ ਗੱਲ, ਸਾਡੀ ਵਿਚੋਲਨ ਨਾਲ ਸਿਰਫ ਮਾੜੀ ਜਿਹੀ ਇੰਨੀ ਗੱਲ ਹੋਈ ਆ, ਜਦੋਂ ਉਹਨਾਂ ਨੇ ਕਿਹਾ ਵੀ ਆਪਾਂ ਰਿਸ਼ਤਾ ਜਦੋਂ ਦੇਖਣਗੇ, ਬਸ ਉਦੋਂ ਗੱਲ ਹੋਈ। ਉਸ ਤੋਂ ਬਾਅਦ ਨਾ ਸਾਡੀ ਮੁੰਡਿਆਂ ਨਾਲ ਕੋਈ ਗੱਲ ਹੋਈ, ਨਾ ਸਾਡੀ ਵਿਚੋਲਨ ਨਾਲ ਗੱਲ।
ਬੀਬੀ, ਜਦੋਂ ਆਪਾਂ ਰਿਸ਼ਤਾ ਕੁੜੀ ਦਾ ਕੀਤਾ ਹੋਊਗਾ, ਗੱਲ ਚੱਲੀ ਹੋਊਗੀ, ਅਕਸਰ ਮੁੰਡੇ ਦੇ ਮਾਂ ਪਿਓ ਨੇ ਬਹਿ ਕੇ ਤਾਂ ਗੱਲ ਤੁਹਾਡੇ ਨਾਲ ਸ਼ੁਰੂਆਤ ਤਾਂ ਹੋਈ ਹੋਊਗੀ ਨਾ, ਲੜਕੀ ਬਾਰੇ ਪੁੱਛਿਆ ਹੋਊਗਾ, ਮੁੰਡੇ ਬਾਰੇ ਦੱਸਿਆ ਹੋਊਗਾ ਜੀ?
ਨਹੀਂ, ਕੋਈ ਗੱਲਬਾਤ ਨਹੀਂ ਹੋਈ। ਸਾਨੂੰ ਤਾਂ ਸਿਰਫ ਅੱਜ ਪਤਾ ਲੱਗਿਆ, ਉਹ ਵੀ 4 ਵਜੇ, ਕਿ ਮੁੰਡੇ ਦੀ ਪੇਪਰ ਮੈਰਿਜ ਹੋਈ ਸੀ। ਵਿਚੋਲਿਆਂ ਨੂੰ ਪਹਿਲਾਂ ਦੱਸਿਆ ਹੀ, ਵਿਚੋਲਨ ਨੂੰ ਸਾਰਾ ਪਤਾ ਸੀ, ਉਹਨੇ ਜਾਣ ਕੇ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਸਾਨੂੰ 1% ਨਹੀਂ ਸੀ ਪਤਾ, ਜਮਾਂ ਵੀ ਨਹੀਂ ਸੀ ਪਤਾ। ਮੈਂ ਕਿਵੇਂ ਆਪਦੀ ਕੁੜੀ ਤੋਰਦਾ ਹਾਂ।
ਤੁਸੀਂ ਵਿਚੋਲੇ ਦੇ ਕਹਿਣ ਤੇ ਹੀ ਏਦਾਂ ਜਿਹੜਾ ਵਿਆਹ ਰੱਖ ਲਿਆ?
ਹਾਂਜੀ, ਵਿਚੋਲਨ ਦੇ ਕਰਕੇ। ਸਾਨੂੰ ਵਿਚੋਲਨ ਨੇ 1% ਨਹੀਂ ਦੱਸਿਆ ਵੀ ਅਸੀਂ ਜਾਂ ਤਾਂ ਮੁੰਡਾ ਵਿਆਹਿਆ ਸੀ, ਉਹ ਵੀ ਉਹਨਾਂ ਦੇ ਕੁੜੀ ਦੇ ਮਤਲਬ ਕਿ ਜਿਹੜੇ ਸਹੁਰੇ ਉਹਨਾਂ ਤੋਂ ਪਤਾ ਲੱਗਿਆ ਵਾ। ਸਾਨੂੰ ਬਿਲਕੁਲ ਨਹੀਂ ਸੀ ਪਤਾ, ਨਾ ਸਾਨੂੰ ਵਿਚੋਲਨ ਨੇ ਦੱਸਿਆ, ਸਾਡੇ ਘਰਦਿਆਂ ਨੇ ਕੋਈ ਇਹਨਾਂ ਨੇ ਲੁਕੋ।
ਵਿਚੋਲਨ ਨੂੰ ਤੁਸੀਂ ਜਾਣਦੇ ਸੀ ਪਹਿਲਾਂ?
ਨਹੀਂ ਜੀ।
ਫਿਰ ਇਦਾਂ ਕਿਵੇਂ ਰਿਸ਼ਤਾ ਕਰ ਦਿੱਤਾ ਜੀ?
ਜਾਣਦੇ ਸੀ।